Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤਿਉਹਾਰਾਂ ਦਾ ਜਿਹੜਾ ਚੱਲਣ ਸੀਗਾ, ਹੁਣ ਦੀਵਾਲੀ ਤੋਂ ਬਾਅਦ ਜਿਹੜਾ ਹੁਣ ਅਗਲੇ ਸਾਲ ਜਿਹੜਾ 2026 ਦੇ ਵਿੱਚ ਲੋਹੜੀ ਦਾ ਤਿਉਹਾਰ, ਪਠਾਨਕੋਟ ਦਾ ਇਲਾਕਾ ਹੋਵੇ, ਪੰਜਾਬ ਦੇ ਕਈ ਅਜਿਹੇ ਇਲਾਕੇ ਨੇ ਜਿੱਥੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਉਸ ਤੋਂ ਪਹਿਲਾਂ ਜਿਹੜੀ ਆ ਪੁਲਿਸ ਵੀ ਜਿਹੜੀ ਆ ਸਤਰਕ ਹੋ ਜਾਂਦੀ ਹੈ, ਕਿਉਂਕਿ ਗੱਟੂ ਡੋਰ ਦਾ ਵੀ ਜਿਹੜਾ ਪ੍ਰਚਲਨ ਲਗਾਤਾਰ ਜਿਹੜਾ ਵੱਧਦਾ ਜਾਂਦਾ, ਜਿਸ ਤੋਂ ਵੱਡੇ ਨੁਕਸਾਨ ਵੀ ਜਿਹੜੇ ਉਸ ਦੇ ਸਾਹਮਣੇ ਆਉਂਦੇ ਨੇ। ਉਸ ਨੂੰ ਲੈ ਕੇ ਪਠਾਨਕੋਟ ਪੁਲਿਸ ਦੀ ਕੀ ਤਿਆਰੀਆਂ ਨੇ? ਕਿਉਂਕਿ ਕਿਤੇ ਨਾ ਕਿਤੇ ਜਿਹੜਾ ਸਾਨੂੰ ਵੀ ਸੁਣਨ ਚ ਆ ਰਿਹਾ ਕਿ ਗੱਟੂ ਡੋਰ ਜਿਹੜੀ ਹੈ ਪਠਾਨਕੋਟ ਸ਼ਹਿਰ ਦੇ ਵਿੱਚ ਆਣੀ ਸ਼ੁਰੂ ਹੋ ਗਈ ਹੈ। ਸਰ, ਲੋਹੜੀ ਦਾ ਤਿਉਹਾਰ ਆਉਣ ਵਾਲਾ ਹੈ, ਅਗਲੇ ਇੱਕ ਮਹੀਨੇ ਤੋਂ ਬਾਅਦ ਜਿਹੜਾ ਲੋਹੜੀ ਦਾ ਤਿਉਹਾਰ ਆ ਜਾਏਗਾ, ਗੱਟੂ ਡੋਰ ਦਾ ਜਿਹੜਾ ਪ੍ਰਚਲਨ ਸਟਾਰਟ ਹੋ ਜਾਂਦਾ ਹੈ ਇਸ ਦਿਨਾਂ ਦੇ ਵਿੱਚ, ਕਿਵੇਂ ਦੀ ਜਿਹੜੀਆਂ ਤਿਆਰੀਆਂ ਪਠਾਨਕੋਟ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ ਉਸ ਦੇ ਖਿਲਾਫ?
ਸਾਡੇ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਗੈਰ ਕਾਨੂੰਨੀ ਕੰਮ ਕਰਨ ਵਾਲੇ, ਉਹਨਾਂ ਦੇ ਖਿਲਾਫ ਅਸੀਂ ਇੱਕ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਹੋਈ ਹੈ। ਉਹਦੇ ਤਹਿਤ ਜਿਵੇਂ ਦੇ ਮੇਰੇ ਪਹਿਲਾਂ ਧਿਆਨ ਵਿੱਚ ਆਇਆ ਸੀ ਕਿ ਸ਼ਹਿਰ ਦੇ ਵਿੱਚ ਜੇ ਪਤੰਗਬਾਜ਼ੀ ਦੇ ਕਾਰਨ ਕੁਝ ਲੋਕ ਜਿਹੜੇ ਆ ਉਹ ਮੰਗਵਾਉਣੀਆਂ ਸ਼ੁਰੂ, China Dor ਉਹਨਾਂ ਮੰਗਵਾਉਣੀ ਸ਼ੁਰੂ ਕਰ ਦਿੱਤੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਕਰਾਂਗਾ, ਵਾਰਨਿੰਗ ਕਰਾਂਗਾ ਕਿ ਉਹ China Dor ਵਾਲਾ ਜਿਹੜਾ ਪ੍ਰਚਲਨ ਬਿਲਕੁਲ ਵੀ ਸਟਾਰਟ ਨਾ ਕਰਨ। ਅਦਰਵਾਈਜ਼ ਅਸੀਂ ਜਦੋਂ ਵੀ ਕੋਈ ਰੇਡ ਕਰਕੇ ਕੋਈ ਦੁਕਾਨਦਾਰ ਫੜ ਲਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਿਛਲੇ ਸਾਲ ਦੇਖਿਆ ਗਿਆ ਸੀਗਾ ਤਾਂ ਵੱਡੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਇਸ ਗੱਟੂ ਡੋਰ ਦੇ ਖਿਲਾਫ ਕੀਤੀਆਂ ਗਈਆਂ ਸੀ, ਕਿਉਂਕਿ ਲੋਕਾਂ ਵੱਲੋਂ ਵੀ ਲਗਾਤਾਰ ਜਿਹੜੀ ਆਵਾਜ਼ ਇਸ ਦੇ ਖਿਲਾਫ ਚੁੱਕੀ ਜਾਂਦੀ ਹੈ, ਪੁਲਿਸ ਵੱਲੋਂ ਵੀ ਅਨਾਉਂਸਮੈਂਟਸ ਕਰਵਾਈਆਂ ਗਈਆਂ ਸੀਗੀਆਂ। ਇਸ ਵਾਰ ਕੀ ਪ੍ਰਾਰੂਪ ਜਿਹੜੇ ਤਿਆਰ ਕੀਤੇ ਜਾਣਗੇ ਇਸ ਦੇ ਖਿਲਾਫ?
ਇਸ ਵਾਰ ਵੀ ਸੇਮ ਪ੍ਰੋਪਰ ਜਿਹੜਾ ਪ੍ਰੋਸੈਸ ਜਾਰੀ ਰਹੇਗਾ ਜੀ। ਅਸੀਂ ਜਿਹੜੇ ਵੀ ਹੈਗੇ ਨੇ ਇੱਥੇ ਵਪਾਰ ਮੰਡਲ, ਉਹਨਾਂ ਨਾਲ ਵੀ ਮੀਟਿੰਗਾਂ ਕਰਾਂਗੇ, ਸਭ ਦੇ ਨਾਲ ਇਹ ਵਿਚਾਰ ਵਟਾਂਦਰਾ ਕਰਾਂਗੇ, ਕਿਉਂਕਿ ਇਹ ਡੋਰ ਜਿਹੜੀ ਹੈ ਇਹ ਬਹੁਤ ਖਤਰਨਾਕ ਹੈ। ਇਸ ਲਈ ਇਹਨੂੰ ਕਿਸੇ ਵੀ ਤਰੀਕੇ ਨਾਲ ਇਹਦੀ ਜਿਹੜੀ ਵਿਕਰੀ ਨਹੀਂ ਹੋਣ ਦਿੱਤੀ ਜਾਏਗੀ।
ਸਪੈਸ਼ਲ ਤੌਰ ਤੇ ਕੋਈ ਟੀਮਾਂ ਵੀ ਇਸ ਚੀਜ਼ ਦੀ ਗਠਨ ਕੀਤੀ ਜਾਣਗੀਆਂ ਵੱਖ-ਵੱਖ ਇਲਾਕਿਆਂ ਦੇ ਲਈ?
ਬਿਲਕੁਲ ਜੀ, ਜਿਵੇਂ ਤੁਸੀਂ ਪਹਿਲਾਂ ਆਪ ਹੀ ਦੱਸਿਆ ਵੀ ਪਿਛਲੇ ਸਾਲ ਆਪਾਂ ਕਾਫੀ ਪਬਲਿਕ ਅਵੇਅਰਨੈਸ ਕੀਤੀ ਸੀ, ਇਹਨੂੰ ਪਬਲਿਕ ਅਨਾਉਂਸਮੈਂਟਾਂ ਕਰਵਾਈਆਂ ਸੀ। ਉਸੇ ਤਹਿਤ ਹੁਣ ਵੀ ਅਸੀਂ ਪੂਰਾ ਜਿਹੜਾ ਪ੍ਰੋਸੈਸ ਹੈ ਉਹ ਅਡਾਪਟ ਕਰਾਂਗੇ।
ਤਾਂ ਬਿਲਕੁਲ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਗੱਟੂ ਡੋਰ ਦੇ ਉੱਤੇ ਜਿਹੜਾ ਪੂਰੀ ਨਕੇਲ ਕੱਸੀ ਜਾਏਗੀ, ਤਾਂ ਕਿ ਕੋਈ ਵੀ ਇਸ ਗੱਟੂ ਡੋਰ ਦਾ ਜਿਹੜਾ ਹਾਦਸੇ ਦਾ ਸ਼ਿਕਾਰ ਨਾ ਹੋਵੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ, ਚਾਹੇ ਉਹ ਪੰਛੀ ਹੋਣ ਜਾਂ ਇਨਸਾਨ ਵੀ ਜਿਹੜੇ ਸੜਕਾਂ ਦੇ ਉੱਤੇ ਜਾਂਦੇ ਨੇ, ਉਹ ਵੀ ਇਸ ਗੱਟੂ ਡੋਰ ਦਾ ਜਿਹੜਾ ਵੱਡੇ ਪੱਧਰ ਤੇ ਜਿਹੜੇ ਸ਼ਿਕਾਰ ਹੁੰਦੇ ਨੇ। ਕਈਆਂ ਨੂੰ ਵੱਡੇ ਜ਼ਖਮ ਵੀ ਜਿਹੜੇ ਹਜੇ ਤੱਕ ਜਿਹੜੇ ਕਿ ਉਹਨਾਂ ਦੇ ਨਹੀਂ ਭਰ ਪਾਏ। ਪਰ ਪੁਲਿਸ ਵੱਲੋਂ ਲਗਾਤਾਰ ਜਿਹੜੀ ਕਾਰਵਾਈਆਂ ਗੱਟੂ ਡੋਰ ਦੇ ਖਿਲਾਫ ਕੀਤੀਆਂ ਜਾਂਦੀਆਂ ਨੇ। ਇੱਕ ਵਾਰੀ ਫੇਰ ਤੋਂ ਦੀ ਡੀਐਸਪੀ ਸਿਟੀ ਪਠਾਨਕੋਟ ਜਗਦੀਸ਼ ਰਾਜ ਅਤਰੀ ਜੀ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਗੱਟੂ ਡੋਰ ਵੇਚਣ ਵਾਲਿਆਂ ਉੱਤੇ ਜਿਹੜੀ ਹੈ ਸਖਤ ਕਾਰਵਾਈ ਜਿਹੜੀ ਪਠਾਨਕੋਟ ਪੁਲਿਸ ਵੱਲੋਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੀ ਕਹਿਣਾ ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤਿਉਹਾਰਾਂ ਦਾ ਜਿਹੜਾ ਚੱਲਣ ਸੀਗਾ, ਹੁਣ ਦੀਵਾਲੀ ਤੋਂ ਬਾਅਦ ਜਿਹੜਾ ਹੁਣ ਅਗਲੇ ਸਾਲ ਜਿਹੜਾ 2026 ਦੇ ਵਿੱਚ ਲੋਹੜੀ ਦਾ ਤਿਉਹਾਰ ਪਠਾਨਕੋਟ ਦਾ ਇਲਾਕਾ ਹੋਵੇ, ਪੰਜਾਬ ਦੇ ਕਈ ਅਜਿਹੇ ਇਲਾਕੇ ਨੇ ਜਿੱਥੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਉਸ ਤੋਂ ਪਹਿਲਾਂ ਜਿਹੜੀ ਹੈ ਪੁਲਿਸ ਵੀ ਜਿਹੜੀ ਹੈ ਸਤਰਕ ਹੋ ਜਾਂਦੀ ਹੈ, ਕਿਉਂਕਿ ਗੱਟੂ ਡੋਰ ਦਾ ਵੀ ਜਿਹੜਾ ਪ੍ਰਚਲਨ ਲਗਾਤਾਰ ਜਿਹੜਾ ਵੱਧਦਾ ਜਾਂਦਾ, ਜਿਸ ਤੋਂ ਵੱਡੇ ਨੁਕਸਾਨ ਵੀ ਜਿਹੜੇ ਉਸ ਦੇ ਸਾਹਮਣੇ ਆਉਂਦੇ ਨੇ। ਉਸ ਨੂੰ ਲੈ ਕੇ ਪਠਾਨਕੋਟ ਪੁਲਿਸ ਦੀ ਕੀ ਤਿਆਰੀਆਂ ਨੇ? ਕਿਉਂਕਿ ਕਿਤੇ ਨਾ ਕਿਤੇ ਜਿਹੜਾ ਸਾਨੂੰ ਵੀ ਸੁਣਨ ਚ ਆ ਰਿਹਾ ਕਿ ਗੱਟੂ ਡੋਰ ਜਿਹੜੀ ਹੈ ਪਠਾਨਕੋਟ ਸ਼ਹਿਰ ਦੇ ਵਿੱਚ ਆਣੀ ਸ਼ੁਰੂ ਹੋ ਗਈ ਹੈ। ਸਰ, ਲੋਹੜੀ ਦਾ ਤਿਉਹਾਰ ਆਉਣ ਵਾਲਾ ਹੈ, ਅਗਲੇ ਸਿਰਫ ਇੱਕ ਮਹੀਨੇ ਤੋਂ ਬਾਅਦ ਜਿਹੜਾ ਲੋਹੜੀ ਦਾ ਤਿਉਹਾਰ ਆ ਜਾਏਗਾ, ਗੱਟੂ ਡੋਰ ਦਾ ਜਿਹੜਾ ਪ੍ਰਚਲਨ ਸਟਾਰਟ ਹੋ ਜਾਂਦਾ ਹੈ ਇਸ ਦਿਨਾਂ ਦੇ ਵਿੱਚ, ਕਿਵੇਂ ਦੀ ਜਿਹੜੀਆਂ ਤਿਆਰੀਆਂ ਪਠਾਨਕੋਟ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ ਉਸ ਦੇ ਖਿਲਾਫ?
ਸਾਡੇ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਗੈਰ ਕਾਨੂੰਨੀ ਕੰਮ ਕਰਨ ਵਾਲੇ, ਉਹਨਾਂ ਦੇ ਖਿਲਾਫ ਅਸੀਂ ਇੱਕ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਹੋਈ ਹੈ। ਉਹਦੇ ਤਹਿਤ ਜਿਵੇਂ ਦੇ ਮੇਰੇ ਪਹਿਲਾਂ ਧਿਆਨ ਵਿੱਚ ਆਇਆ ਸੀ ਵੀ ਸ਼ਹਿਰ ਦੇ ਵਿੱਚ ਜੇ ਪਤੰਗਬਾਜ਼ੀ ਦੇ ਕਾਰਨ ਕੁਝ ਲੋਕ ਜਿਹੜੇ ਆ ਉਹ ਮੰਗਵਾਉਣੀਆਂ ਸ਼ੁਰੂ, China Dor ਉਹਨਾਂ ਮੰਗਵਾਉਣੀ ਸ਼ੁਰੂ ਕਰ ਦਿੱਤੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਕਰਾਂਗਾ, ਵਾਰਨਿੰਗ ਕਰਾਂਗਾ ਕਿ ਉਹ China Dor ਵਾਲਾ ਜਿਹੜਾ ਪ੍ਰਚਲਨ ਬਿਲਕੁਲ ਵੀ ਸਟਾਰਟ ਨਾ ਕਰਨ। ਅਦਰਵਾਈਜ਼ ਅਸੀਂ ਜਦੋਂ ਵੀ ਕੋਈ ਰੇਡ ਕਰਕੇ ਕੋਈ ਦੁਕਾਨਦਾਰ ਫੜ ਲਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਿਛਲੇ ਸਾਲ ਦੇਖਿਆ ਗਿਆ ਸੀਗਾ ਤਾਂ ਵੱਡੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਇਸ ਗੱਟੂ ਡੋਰ ਦੇ ਖਿਲਾਫ ਕੀਤੀਆਂ ਗਈਆਂ ਸੀ, ਕਿਉਂਕਿ ਲੋਕਾਂ ਵੱਲੋਂ ਵੀ ਲਗਾਤਾਰ ਜਿਹੜੀ ਆਵਾਜ਼ ਇਸ ਦੇ ਖਿਲਾਫ ਚੁੱਕੀ ਜਾਂਦੀ ਹੈ, ਪੁਲਿਸ ਵੱਲੋਂ ਵੀ ਅਨਾਉਂਸਮੈਂਟਸ ਕਰਵਾਈਆਂ ਗਈਆਂ ਸੀਗੀਆਂ। ਇਸ ਵਾਰ ਕੀ ਪ੍ਰਾਰੂਪ ਜਿਹੜਾ ਤਿਆਰ ਕੀਤੇ ਜਾਣਗੇ ਇਸ ਦੇ ਖਿਲਾਫ?
ਇਸ ਵਾਰ ਵੀ ਸੇਮ ਪ੍ਰੋਪਰ ਜਿਹੜਾ ਪ੍ਰੋਸੈਸ ਜਾਰੀ ਰਹੇਗਾ ਜੀ। ਅਸੀਂ ਜਿਹੜੇ ਵੀ ਹੈਗੇ ਨੇ ਇੱਥੇ ਵਪਾਰ ਮੰਡਲ, ਉਹਨਾਂ ਨਾਲ ਵੀ ਮੀਟਿੰਗਾਂ ਕਰਾਂਗੇ, ਸਭ ਦੇ ਨਾਲ ਇਹ ਵਿਚਾਰ ਵਟਾਂਦਰਾ ਕਰਾਂਗੇ, ਕਿਉਂਕਿ ਇਹ ਡੋਰ ਜਿਹੜੀ ਹੈ ਇਹ ਬਹੁਤ ਖਤਰਨਾਕ ਹੈ। ਇਸ ਲਈ ਇਹਨੂੰ ਕਿਸੇ ਵੀ ਤਰੀਕੇ ਨਾਲ ਇਹਦੀ ਜਿਹੜੀ ਵਿਕਰੀ ਨਹੀਂ ਹੋਣ ਦਿੱਤੀ ਜਾਏਗੀ।
ਸਪੈਸ਼ਲ ਤੌਰ ਤੇ ਕੋਈ ਟੀਮਾਂ ਵੀ ਇਸ ਚੀਜ਼ ਦੀ ਗਠਨ ਕੀਤੀ ਜਾਣਗੀਆਂ ਵੱਖ-ਵੱਖ ਇਲਾਕਿਆਂ ਦੇ ਲਈ?
ਬਿਲਕੁਲ ਜੀ, ਜਿਵੇਂ ਤੁਸੀਂ ਪਹਿਲਾਂ ਆਪ ਹੀ ਦੱਸਿਆ ਵੀ ਪਿਛਲੇ ਸਾਲ ਆਪਾਂ ਕਾਫੀ ਪਬਲਿਕ ਅਵੇਅਰਨੈਸ ਕੀਤੀ ਸੀ, ਇਹਨੂੰ ਪਬਲਿਕ ਅਨਾਉਂਸਮੈਂਟਾਂ ਕਰਵਾਈਆਂ ਸੀ। ਉਸੇ ਤਹਿਤ ਹੁਣ ਵੀ ਅਸੀਂ ਪੂਰਾ ਜਿਹੜਾ ਪ੍ਰੋਸੈਸ ਹੈ ਉਹ ਅਡਾਪਟ ਕਰਾਂਗੇ।
ਤਾਂ ਬਿਲਕੁਲ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਗੱਟੂ ਡੋਰ ਦੇ ਉੱਤੇ ਜਿਹੜਾ ਪੂਰੀ ਨਕੇਲ ਕੱਸੀ ਜਾਏਗੀ, ਤਾਂ ਕਿ ਕੋਈ ਵੀ ਇਸ ਗੱਟੂ ਡੋਰ ਦਾ ਜਿਹੜਾ ਹਾਦਸੇ ਦਾ ਸ਼ਿਕਾਰ ਨਾ ਹੋਵੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ, ਚਾਹੇ ਉਹ ਪੰਛੀ ਹੋਣ ਜਾਂ ਇਨਸਾਨ ਵੀ ਜਿਹੜੇ ਸੜਕਾਂ ਦੇ ਉੱਤੇ ਜਾਂਦੇ ਨੇ, ਉਹ ਵੀ ਇਸ ਗੱਟੂ ਡੋਰ ਦਾ ਜਿਹੜਾ ਵੱਡੇ ਪੱਧਰ ਤੇ ਜਿਹੜੇ ਸ਼ਿਕਾਰ ਹੁੰਦੇ ਨੇ। ਕਈਆਂ ਨੂੰ ਵੱਡੇ ਜ਼ਖਮ ਵੀ ਜਿਹੜੇ ਹਜੇ ਤੱਕ ਜਿਹੜੇ ਕਿ ਉਹਨਾਂ ਦੇ ਨਹੀਂ ਭਰ ਪਾਏ। ਪਰ ਪੁਲਿਸ ਵੱਲੋਂ ਲਗਾਤਾਰ ਜਿਹੜੀ ਕਾਰਵਾਈਆਂ ਗੱਟੂ ਡੋਰ ਦੇ ਖਿਲਾਫ ਕੀਤੀਆਂ ਜਾਂਦੀਆਂ ਨੇ। ਇੱਕ ਵਾਰੀ ਫਿਰ ਤੋਂ ਦੀ ਡੀਐਸਪੀ ਸਿਟੀ ਪਠਾਨਕੋਟ ਜਗਦੀਸ਼ ਰਾਜ ਅਤਰੀ ਜੀ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਗੱਟੂ ਡੋਰ ਵੇਚਣ ਵਾਲਿਆਂ ਉੱਤੇ ਜਿਹੜੀ ਹੈ ਸਖਤ ਕਾਰਵਾਈ ਜਿਹੜੀ ਪਠਾਨਕੋਟ ਪੁਲਿਸ ਵੱਲੋਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੀ ਕਹਿਣਾ ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤਿਉਹਾਰਾਂ ਦਾ ਜਿਹੜਾ ਚੱਲਣ ਸੀਗਾ, ਹੁਣ ਦੀਵਾਲੀ ਤੋਂ ਬਾਅਦ ਜਿਹੜਾ ਹੁਣ ਅਗਲੇ ਸਾਲ ਜਿਹੜਾ 2026 ਦੇ ਵਿੱਚ ਲੋਹੜੀ ਦਾ ਤਿਉਹਾਰ ਪਠਾਨਕੋਟ ਦਾ ਇਲਾਕਾ ਹੋਵੇ, ਪੰਜਾਬ ਦੇ ਕਈ ਅਜਿਹੇ ਇਲਾਕੇ ਨੇ ਜਿੱਥੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਉਸ ਤੋਂ ਪਹਿਲਾਂ ਜਿਹੜੀ ਹੈ ਪੁਲਿਸ ਵੀ ਜਿਹੜੀ ਹੈ ਸਤਰਕ ਹੋ ਜਾਂਦੀ ਹੈ, ਕਿਉਂਕਿ ਗੱਟੂ ਡੋਰ ਦਾ ਵੀ ਜਿਹੜਾ ਪ੍ਰਚਲਨ ਲਗਾਤਾਰ ਜਿਹੜਾ ਵੱਧਦਾ ਜਾਂਦਾ, ਜਿਸ ਤੋਂ ਵੱਡੇ ਨੁਕਸਾਨ ਵੀ ਜਿਹੜੇ ਉਸ ਦੇ ਸਾਹਮਣੇ ਆਉਂਦੇ ਨੇ। ਉਸ ਨੂੰ ਲੈ ਕੇ ਪਠਾਨਕੋਟ ਪੁਲਿਸ ਦੀ ਕੀ ਤਿਆਰੀਆਂ ਨੇ? ਕਿਉਂਕਿ ਕਿਤੇ ਨਾ ਕਿਤੇ ਜਿਹੜਾ ਸਾਨੂੰ ਵੀ ਸੁਣਨ ਚ ਆ ਰਿਹਾ ਕਿ ਗੱਟੂ ਡੋਰ ਜਿਹੜੀ ਹੈ ਪਠਾਨਕੋਟ ਸ਼ਹਿਰ ਦੇ ਵਿੱਚ ਆਣੀ ਸ਼ੁਰੂ ਹੋ ਗਈ ਹੈ। ਸਰ, ਲੋਹੜੀ ਦਾ ਤਿਉਹਾਰ ਆਉਣ ਵਾਲਾ ਹੈ, ਅਗਲੇ ਸਿਰਫ ਇੱਕ ਮਹੀਨੇ ਤੋਂ ਬਾਅਦ ਜਿਹੜਾ ਲੋਹੜੀ ਦਾ ਤਿਉਹਾਰ ਆ ਜਾਏਗਾ, ਗੱਟੂ ਡੋਰ ਦਾ ਜਿਹੜਾ ਪ੍ਰਚਲਨ ਸਟਾਰਟ ਹੋ ਜਾਂਦਾ ਹੈ ਇਸ ਦਿਨਾਂ ਦੇ ਵਿੱਚ, ਕਿਵੇਂ ਦੀ ਜਿਹੜੀਆਂ ਤਿਆਰੀਆਂ ਪਠਾਨਕੋਟ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ ਉਸ ਦੇ ਖਿਲਾਫ?
ਸਾਡੇ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਗੈਰ ਕਾਨੂੰਨੀ ਕੰਮ ਕਰਨ ਵਾਲੇ, ਉਹਨਾਂ ਦੇ ਖਿਲਾਫ ਅਸੀਂ ਇੱਕ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਹੋਈ ਹੈ। ਉਹਦੇ ਤਹਿਤ ਜਿਵੇਂ ਦੇ ਮੇਰੇ ਪਹਿਲਾਂ ਧਿਆਨ ਵਿੱਚ ਆਇਆ ਸੀ ਵੀ ਸ਼ਹਿਰ ਦੇ ਵਿੱਚ ਜੇ ਪਤੰਗਬਾਜ਼ੀ ਦੇ ਕਾਰਨ ਕੁਝ ਲੋਕ ਜਿਹੜੇ ਆ ਉਹ ਮੰਗਵਾਉਣੀਆਂ ਸ਼ੁਰੂ, China Dor ਉਹਨਾਂ ਮੰਗਵਾਉਣੀ ਸ਼ੁਰੂ ਕਰ ਦਿੱਤੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਕਰਾਂਗਾ, ਵਾਰਨਿੰਗ ਕਰਾਂਗਾ ਕਿ ਉਹ China Dor ਵਾਲਾ ਜਿਹੜਾ ਪ੍ਰਚਲਨ ਬਿਲਕੁਲ ਵੀ ਸਟਾਰਟ ਨਾ ਕਰਨ। ਅਦਰਵਾਈਜ਼ ਅਸੀਂ ਜਦੋਂ ਵੀ ਕੋਈ ਰੇਡ ਕਰਕੇ ਕੋਈ ਦੁਕਾਨਦਾਰ ਫੜ ਲਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਿਛਲੇ ਸਾਲ ਦੇਖਿਆ ਗਿਆ ਸੀਗਾ ਤਾਂ ਵੱਡੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਇਸ ਗੱਟੂ ਡੋਰ ਦੇ ਖਿਲਾਫ ਕੀਤੀਆਂ ਗਈਆਂ ਸੀ, ਕਿਉਂਕਿ ਲੋਕਾਂ ਵੱਲੋਂ ਵੀ ਲਗਾਤਾਰ ਜਿਹੜੀ ਆਵਾਜ਼ ਇਸ ਦੇ ਖਿਲਾਫ ਚੁੱਕੀ ਜਾਂਦੀ ਹੈ, ਪੁਲਿਸ ਵੱਲੋਂ ਵੀ ਅਨਾਉਂਸਮੈਂਟਸ ਕਰਵਾਈਆਂ ਗਈਆਂ ਸੀਗੀਆਂ। ਇਸ ਵਾਰ ਕੀ ਪ੍ਰਾਰੂਪ ਜਿਹੜੇ ਤਿਆਰ ਕੀਤੇ ਜਾਣਗੇ ਇਸ ਦੇ ਖਿਲਾਫ?
ਇਸ ਵਾਰ ਵੀ ਸੇਮ ਪ੍ਰੋਪਰ ਜਿਹੜਾ ਪ੍ਰੋਸੈਸ ਜਾਰੀ ਰਹੇਗਾ ਜੀ। ਅਸੀਂ ਜਿਹੜੇ ਵੀ ਹੈਗੇ ਨੇ ਇੱਥੇ ਵਪਾਰ ਮੰਡਲ, ਉਹਨਾਂ ਨਾਲ ਵੀ ਮੀਟਿੰਗਾਂ ਕਰਾਂਗੇ, ਸਭ ਦੇ ਨਾਲ ਇਹ ਵਿਚਾਰ ਵਟਾਂਦਰਾ ਕਰਾਂਗੇ, ਕਿਉਂਕਿ ਇਹ ਡੋਰ ਜਿਹੜੀ ਹੈ ਇਹ ਬਹੁਤ ਖਤਰਨਾਕ ਹੈ। ਇਸ ਲਈ ਇਹਨੂੰ ਕਿਸੇ ਵੀ ਤਰੀਕੇ ਨਾਲ ਇਹਦੀ ਜਿਹੜੀ ਵਿਕਰੀ ਨਹੀਂ ਹੋਣ ਦਿੱਤੀ ਜਾਏਗੀ।
ਸਪੈਸ਼ਲ ਤੌਰ ਤੇ ਕੋਈ ਟੀਮਾਂ ਵੀ ਇਸ ਚੀਜ਼ ਦੀ ਗਠਨ ਕੀਤੀ ਜਾਣਗੀਆਂ ਵੱਖ-ਵੱਖ ਇਲਾਕਿਆਂ ਦੇ ਲਈ?
ਬਿਲਕੁਲ ਜੀ, ਜਿਵੇਂ ਤੁਸੀਂ ਪਹਿਲਾਂ ਆਪ ਹੀ ਦੱਸਿਆ ਵੀ ਪਿਛਲੇ ਸਾਲ ਆਪਾਂ ਕਾਫੀ ਪਬਲਿਕ ਅਵੇਅਰਨੈਸ ਕੀਤੀ ਸੀ, ਇਹਨੂੰ ਪਬਲਿਕ ਅਨਾਉਂਸਮੈਂਟਾਂ ਕਰਵਾਈਆਂ ਸੀ। ਉਸੇ ਤਹਿਤ ਹੁਣ ਵੀ ਅਸੀਂ ਪੂਰਾ ਜਿਹੜਾ ਪ੍ਰੋਸੈਸ ਹੈ ਉਹ ਅਡਾਪਟ ਕਰਾਂਗੇ।
ਤਾਂ ਬਿਲਕੁਲ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਗੱਟੂ ਡੋਰ ਦੇ ਉੱਤੇ ਜਿਹੜਾ ਪੂਰੀ ਨਕੇਲ ਕੱਸੀ ਜਾਏਗੀ ਤਾਂ ਕਿ ਕੋਈ ਵੀ ਇਸ ਗੱਟੂ ਡੋਰ ਦਾ ਜਿਹੜਾ ਹਾਦਸੇ ਦਾ ਸ਼ਿਕਾਰ ਨਾ ਹੋਵੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਚਾਹੇ ਉਹ ਪੰਛੀ ਹੋਣ ਜਾਂ ਇਨਸਾਨ ਵੀ ਜਿਹੜੇ ਸੜਕਾਂ ਦੇ ਉੱਤੇ ਜਾਂਦੇ ਨੇ, ਉਹ ਵੀ ਇਸ ਗੱਟੂ ਡੋਰ ਦਾ ਜਿਹੜਾ ਵੱਡੇ ਪੱਧਰ ਤੇ ਜਿਹੜੇ ਸ਼ਿਕਾਰ ਹੁੰਦੇ ਨੇ। ਕਈਆਂ ਨੂੰ ਵੱਡੇ ਜ਼ਖਮ ਵੀ ਜਿਹੜੇ ਹਜੇ ਤੱਕ ਜਿਹੜੇ ਕਿ ਉਹਨਾਂ ਦੇ ਨਹੀਂ ਭਰ ਪਾਏ, ਪਰ ਪੁਲਿਸ ਵੱਲੋਂ ਲਗਾਤਾਰ ਜਿਹੜੀ ਕਾਰਵਾਈਆਂ ਗੱਟੂ ਡੋਰ ਦੇ ਖਿਲਾਫ ਕੀਤੀਆਂ ਜਾਂਦੀਆਂ ਨੇ। ਇੱਕ ਵਾਰੀ ਫੇਰ ਤੋਂ ਦੀ ਡੀਐਸਪੀ ਸਿਟੀ ਪਠਾਨਕੋਟ ਜਗਦੀਸ਼ ਰਾਜ ਅਤਰੀ ਜੀ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਗੱਟੂ ਡੋਰ ਵੇਚਣ ਵਾਲਿਆਂ ਉੱਤੇ ਜਿਹੜੀ ਹੈ ਸਖਤ ਕਾਰਵਾਈ ਜਿਹੜੀ ਪਠਾਨਕੋਟ ਪੁਲਿਸ ਵੱਲੋਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੀ ਕਹਿਣਾ ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।